ਪੰਜਾਬ ਪੁਲਿਸ ਧੱਕੇਸ਼ਾਹੀ ਤੇ ਉਤਰੀ ਹੋਈ ਹੈ। ਮੈਂ ਸੰਗਰੂਰ ਜਾ ਰਿਹਾ ਹਾਂ। ਆਹ ਤੁਸੀਂ ਦੇਖੋ, ਚੌਂਕ ਦੇ ਵਿੱਚ ਚਾਰੇ ਪਾਸੇ ਇਹਨਾਂ ਨੇ ਗੱਡੀਆਂ ਲਗਾਤੀਆਂ। ਆਹ ਡੀਐਸਪੀ ਆ ਰਿਹਾ ਹੈ, ਐਸਐਚਓ ਲੱਗੇ ਹੋਏ ਹੈ। ਇਹ ਜਿਹੜੀ ਧੱਕੇਸ਼ਾਹੀ ਪੰਜਾਬ ਦੇ ਵਿੱਚ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ ਹੈ। ਹਾਂਜੀ ਜੀ, ਦੇਖੋ, ਮੈਂ ਜਾਣਾ ਹੈ ਸੰਗਰੂਰ, ਤੁਸੀਂ ਇਹ ਰੋਕਣਾ ਬੰਦ ਕਰੋ ਮੈਨੂੰ। ਇਸ ਤਰ੍ਹਾਂ ਇਹ ਕੋਈ ਗੱਲ ਹੈ ਯਾਰ?
ਨਹੀਂ ਨਹੀਂ ਸਰ।
ਪੰਜਾਬ ਦੇ ਵਿੱਚ ਤੁਸੀਂ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ ਮੁੱਖ ਮੰਤਰੀ ਨੇ।
ਰਿਕੁਐਸਟ ਸੀ।
ਨਹੀਂ, ਕਾਹਦੀ ਰਿਕੁਐਸਟ ਹੈ ਇਹਦੇ ਵਿੱਚ? ਮੈਂ ਕੋਈ ਗਲਤ ਕੰਮ ਕਰ ਰਿਹਾ? ਮੈਂ ਕੋਈ ਧੱਕੇਸ਼ਾਹੀ ਕਰ ਰਿਹਾ? ਮੈਂ ਕੋਈ ਗੈਰ ਸੰਵਿਧਾਨਿਕ ਕੰਮ ਕਰ ਰਿਹਾ? ਮੈਂ ਕੋਈ ਕਾਨੂੰਨ ਤੇ ਬਾਹਰ ਜਾ ਰਿਹਾ? ਮੈਂ ਇੱਕ ਲੋਕਤੰਤਰ ਤਰੀਕੇ ਦੇ ਨਾਲ ਹੋ ਰਹੇ ਧਰਨੇ ਦੇ ਵਿੱਚ ਜਾ ਰਿਹਾ ਤੇ ਤੁਸੀਂ ਸਾਰੀ ਪੁਲਿਸ ਮੈਨੂੰ ਲਗਾ ਕੇ ਸਾਰੇ ਚੌਂਕ ਬੰਦ ਕੀਤੇ ਹੋਏ। ਇਸ ਤਰ੍ਹਾਂ ਚੱਲੂਗਾ ਯਾਰ ਇਹ ਕੰਮ? ਤੁਸੀਂ ਇਸ ਤਰ੍ਹਾਂ ਨਾ ਕਰੋ, ਮੇਰਾ ਰਸਤਾ ਛੱਡੋ, ਮੈਨੂੰ ਜਾਣ ਦਿਓ।
ਚਲੋ ਸਰ, ਸਾਡੀ ਬੇਨਤੀ ਹੈ, ਬੱਚਾ ਰਿਕੁਐਸਟ ਹੈ ਸਰ ਸਾਨੂੰ। ਇੱਕ ਵੀ ਚਲੋ ਕਿਹੜਾ ਬੰਦਾ ਹੈ, ਠੀਕ ਹੈ।
ਤੁਸੀਂ, ਮੈਂ ਜਾਣਾ ਹੀ ਜਾਣਾ ਹੈ। ਇਹ ਹੈ ਕਿ ਮੈਂ ਮੋਰਿੰਡੇ 5 ਮਿੰਟ ਆਪਣੇ ਘਰ ਰੁਕਣਾ ਹੈ ਤੇ ਮੈਂ ਜਾਣਾ ਹੈ ਸੰਗਰੂਰ। ਇਹ ਕੰਮ ਹੋਣਾ ਨਹੀਂ ਹੈ। ਤੁਸੀਂ ਇਹ ਗਲਤ ਕਰ ਰਹੇ ਹੋ ਕਿ ਯਾਰ, ਮੈਂ ਸਾਬਕਾ ਮੁੱਖ ਮੰਤਰੀ, ਆਮ ਲੋਕਾਂ ਦਾ ਕੀ ਹੋਊਗਾ? ਇਹਦਾ ਮਤਲਬ ਆਮ ਨੂੰ ਤਾਂ ਤੁਸੀਂ ਕੁੱਟ-ਕੁੱਟ ਕੇ ਅੰਦਰ ਵਾੜ ਦੋਗੇ ਪੰਜਾਬ ਨੂੰ? ਸਾਰਾ ਪੰਜਾਬ ਕੁੱਟ ਦੇਗੀ ਇਹ ਮੁੱਖ ਮੰਤਰੀ ਦੀ ਸਰਕਾਰ?
ਇਹ ਕੋਈ ਗੱਲ ਨਹੀਂ ਹੈਗੀ ਸਰ, ਇਹ ਤਾਂ
ਇਹ ਭਗਵੰਤ ਮਾਨ ਨੂੰ ਸਮਝਾਓ, ਮਾੜੀ ਮੋਟੀ ਸ਼ਰਮ ਕਰੇ ਯਾਰ, ਹੋਸ਼ ਕਰੇ। ਉਹ ਨਹੀਂ ਇੱਥੇ ਰੈਲੀਆਂ ਕਰਦੇ ਰਹੇ ਜਦੋਂ ਸਾਡੀ ਸਰਕਾਰ ਸੀ? ਕਿੱਥੇ ਅਸੀਂ ਸਰਕਾਰ ਉਹਨਾਂ ਨੂੰ ਧੱਕਾ ਕਰਿਆ? ਕਿੱਥੇ ਰੋਕਿਆ ਉਹਨਾਂ ਨੂੰ? ਮੈਂ 3 ਮਹੀਨੇ ਮੰਤਰੀ ਰਿਹਾ, ਮੁੱਖ ਮੰਤਰੀ ਰਿਹਾ, ਕਦੇ ਉਹਨੂੰ ਰੋਕਿਆ? ਸਾਨੂੰ ਲੋਕਤੰਤਰ ਤਰੀਕੇ ਨਾਲ ਕੋਈ ਪ੍ਰੋਟੈਸਟ ਵੀ ਨਹੀਂ ਕਰਨ ਦੇਣਾ ਤੁਸੀਂ। ਤੇ ਜੇ ਮੁੱਖ ਮੰਤਰੀ ਦੇ ਨਾਲ ਪਾਲਾ ਪੈ ਗਿਆ। ਪਹਿਲਾਂ ਵੀ ਮੁੱਖ ਮੰਤਰੀ ਰਹੇ ਹੈ, ਕਦੇ ਇਸ ਤਰ੍ਹਾਂ ਧੱਕਾ ਨਹੀਂ ਹੁੰਦਾ ਸੀ। ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ। ਚਲੋ ਵੀ ਤੋਰੋ।